ਜਲੰਧਰ ਵਿੱਚ ਸ਼ੁੱਕਰਵਾਰ ਸਵੇਰੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਕ ਲੰਬਾ ਪਿੰਡ ਚੌਕ ਫਲਾਈਓਵਰ ਤੇ ਇੱਕ ਨਿੱਜੀ ਸਕੂਲ ਬੱਸ ਦੀ ਓਵਰਟੇਕਿੰਗ ਕਾਰਨ ਪੇਂਟ ਨਾਲ ਭਰਿਆ ਟਰੱਕ ਕੈਂਟਰ ਅਚਾਨਕ ਪਲਟ ਗਿਆ। ਉਸੇ ਸਮੇਂ ਪਿੱਛੇ ਆ ਰਹੀ ਪੰਜਾਬ ਰੋਡਵੇਜ਼ ਬੱਸ, ਜੋ ਯਾਤਰੀਆਂ ਨਾਲ ਭਰੀ ਹੋਈ ਸੀ, ਉਹ ਵੀ ਟਰੱਕ ਨਾਲ ਟੱਕਰ ਖਾ ਗਈ। ਹਾਦਸੇ ਕਾਰਨ ਲੰਬਾ ਜਾਮ ਲੱਗ ਗਿਆ। ਹਾਲਾਂਕਿ ਪੁਲਿਸ ਨੂੰ ਸੂਚਨਾ ਮਿਲਣ ਤੇ ਤੁਰੰਤ ਕਾਰਵਾਈ ਕਰਕੇ ਟਰੱਕ ਨੂੰ ਸਾਈਡ ਕਰਵਾਇਆ ਅਤੇ ਜਾਮ ਖੋਲ੍ਹਿਆ। ਪ੍ਰਤੱਖਦਰਸ਼ੀਆਂ ਦੇ ਮੁਤਾਬਕ ਇੱਕ ਨਿੱਜੀ ਸਕੂਲ ਬੱਸ ਡਰਾਈਵਰ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਟਰੱਕ ਦਾ ਇੱਕ ਪਾਸਾ ਲੱਗਿਆ ਅਤੇ ਉਹ ਡਿਵਾਈਡਰ ਨਾਲ ਟਕਰਾਇਆ, ਜਿਸ ਨਾਲ ਟਰੱਕ ਸੜਕ ਤੇ ਡਿੱਗ ਗਿਆ। ਹਾਦਸੇ ਤੋਂ ਬਾਅਦ ਸਕੂਲ ਬੱਸ ਡਰਾਈਵਰ ਬੱਸ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਪੰਜਾਬ ਰੋਡਵੇਜ਼ ਬੱਸ ਵਿੱਚ ਸਵਾਰ ਸਾਰੇ ਯਾਤਰੀ ਸੁਰੱਖਿਅਤ ਹਨ ਅਤੇ ਟਰੱਕ ਡਰਾਈਵਰ ਵੀ ਸਹੀ ਸਲਾਮਤ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਸਥਾਨਕ ਲੋਕਾਂ ਨੇ ਪੁਲਿਸ ਹੈਲਪਲਾਈਨ ਅਤੇ ਟ੍ਰੈਫਿਕ ਕੰਟਰੋਲ ਨੂੰ ਸੂਚਿਤ ਕੀਤਾ। ਸੂਚਨਾ ਮਿਲਣ ਤੇ ਟ੍ਰੈਫਿਕ ਪੁਲਿਸ ਦੇ ਸਬ ਇੰਸਪੈਕਟਰ ਮਨਜੀਤ ਸਿੰਘ ਅਤੇ ਪੀਟੀ ਪੀਸੀਆਰ ਟੀਮ ਮੌਕੇ ਤੇ ਪਹੁੰਚੇ ਅਤੇ ਹਾਈਵੇ ਤੇ ਫਸੇ ਹੋਏ ਵਾਹਨਾਂ ਨੂੰ ਹਟਾ ਕੇ ਸੜਕ ਸਾਫ਼ ਕੀਤੀ। ਲਗਭਗ ਅੱਧੇ ਘੰਟੇ ਤੱਕ ਲੁਧਿਆਣਾ ਅੰਮ੍ਰਿਤਸਰ ਹਾਈਵੇ ਤੇ ਲੰਬਾ ਜਾਮ ਲੱਗਿਆ। ਪੁਲਿਸ ਨੇ ਸਕੂਲ ਬੱਸ ਡਰਾਈਵਰ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ ਅਤੇ ਸੀਸੀਟੀਵੀ ਫੁਟੇਜ ਦੀ ਸਹਾਇਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਕੈਂਟਰ ਅੰਮ੍ਰਿਤਸਰ ਸਾਈਡ ਤੋਂ ਇੱਧਰ ਆ ਰਿਹਾ, ਲੁਧਿਆਣੇ ਨੂੰ ਜਾ ਰਿਹਾ ਸੀਗਾ। ਪਿੱਛੇ ਉਹ ਕੈਮਰੇ ਦੀ ਬੱਸ ਸੀਗੀ ਬੱਚਿਆਂ ਵਾਲੀ, ਉਹਨੇ ਉਹਨੂੰ ਮਾੜਾ ਜਿਹਾ ਕੱਟ ਮਾਰਿਆ ਹੈ ਤੇ ਥੋੜ੍ਹਾ ਜਿਹਾ ਅਨਬੈਲੈਂਸ ਹੋ ਗਿਆ, ਫੁੱਟਪਾਥ ਤੇ ਵੱਜਾ। ਫੁੱਟਪਾਥ ਪਰ ਕੇ ਜਦੋਂ ਡਿੱਗਣ ਲੱਗਾ, ਪਿੱਛੋਂ ਰੋਡਵੇਜ਼ ਦੀ ਬੱਸ ਆਉਂਦੀ ਸੀ, ਏਸੀ ਬੱਸ, ਉਹਦੀ ਨੁੱਕਰ ਲੱਗੀ, ਉਹਨੇ ਇਹਨੂੰ ਇੱਧਰ ਨੂੰ ਪੁੱਠਾ ਕਰ ਦਿੱਤਾ, ਜਿਹਦੇ ਵਿੱਚ ਰੋਡਵੇਜ਼ ਦੀ ਬੱਸ ਦਾ ਵੀ ਸ਼ੀਸ਼ਾ ਟੁੱਟਾ, ਉਹਦਾ ਵੀ ਨੁਕਸਾਨ ਹੋਇਆ, ਪਰ ਉੱਦਾਂ ਸਵਾਰੀ ਦੇ ਕਿਸੇ ਦੇ ਸੱਟ ਨਹੀਂ ਲੱਗੀ। ਡਰਾਈਵਰ ਇਹਦਾ ਵੀ ਠੀਕ ਆ, ਸਾਰੇ ਠੀਕ ਠਾਕ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋ ਗਈ। ਉਹਨਾਂ ਨੂੰ ਕ੍ਰੇਨ ਪਵਾ ਕੇ ਸਿੱਧਾ ਕਰਾ ਲਿਆ, ਹੁਣ ਲੈ ਕੇ ਚੱਲੇ ਥੱਲੇ। ਫਿਰ ਟ੍ਰੈਫਿਕ ਜਿਹੜੀ ਹੈ ਇੱਕ ਪਾਸੇ ਦੀ ਚਲਾਤੀ ਹੈ ਜੀ, ਦੂਜੇ ਪਾਸੇ ਦੀ ਵੀ ਚਾਲੂ ਕਰਤਾ।
ਜਲੰਧਰ ਤੋਂ ਸੁਖਵਿੰਦਰ ਬੱਗਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.